ਸਰਸਾ ਨਦੀ ਦਾ ਸੁਣਨੇ ਔਰ ਦੇਖਣ ਦੇ ਵਿੱਚ ਜਾਂ ਇੱਕ ਸਧਾਰਨ ਨਗਰ ਕੀਰਤਨ ਦੇ ਵਿੱਚ ਤਾਂ ਆਮ ਜਿਹੀ ਗੱਲ ਲੱਗਦੀ, ਪਰ ਜਦੋਂ ਇਹਦੇ ਵਿੱਚ ਅਸੀਂ ਐਂਟਰ ਕਰਦੇ ਆ, ਬੱਚਿਆਂ ਨੂੰ ਲੈ ਕੇ ਸੰਗਤਾਂ ਆਈਆਂ, ਉਸ ਵੇਲੇ ਅਹਿਸਾਸ ਹੁੰਦਾ ਕਿ ਅੱਜ ਤਾਂ ਬਹੁਤ ਸਾਧਨ ਹੈ, ਅੱਜ ਤਾਂ ਝੰਡੀਆਂ ਲੱਗੀਆਂ, ਅੱਜ ਤਾਂ ਸੇਵਾਦਾਰ ਖੜ੍ਹੇ ਹੈ, ਦੱਸ ਰਿਹਾ ਕਿ ਇੱਧਰ ਡੂੰਘਾ, ਇੱਧਰ ਨਾ ਜਾਓ, ਇੱਧਰ ਨਾ ਜਾਓ। ਉਸ ਵੇਲੇ 350 ਸਾਲ ਪਹਿਲਾਂ ਦੇ ਕਿਆ ਇਤਿਹਾਸ ਬਣੇ ਹੋਣੇ। ਔਰ ਇੰਨੀ ਜ਼ਿਆਦਾ ਚੜ੍ਹ ਕੇ ਆਈ ਹੋਈ ਸੀਗੀ ਕਿ ਆਮ ਬੰਦੇ, ਇੱਕ 7 ਸਾਲ ਦੇ ਬੱਚੇ ਨੂੰ ਕੀ ਪਤਾ ਉਸ ਬਾਬਾ ਜੀ ਨੂੰ ਉਸ ਵੇਲੇ ਕੀ ਹਾਲਾਤ ਸੀਗੇ। 78 ਘੰਟਿਆਂ ਦਾ ਸਫ਼ਰ ਸੀਗਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਇੱਥੇ ਮਾਛੀਵਾੜੇ ਦੇ ਜੰਗਲਾਂ ਤੱਕ, 78 ਘੰਟੇ ਦੇ ਵਿੱਚ। ਮੈਂ ਚਲੋ ਇਹ ਸ਼ਬਦ ਤਾਂ ਹੈ ਕਿ ਸਿੰਘ ਸ਼ਹਾਦਤਾਂ ਪਾ ਗਏ, ਹਜ਼ਾਰਾਂ ਸਿੰਘ ਵੀ ਸ਼ਹੀਦ ਹੋ ਗਏ, ਸਾਹਿਬਜ਼ਾਦੇ ਚਾਰੇ ਸ਼ਹੀਦ ਹੋ ਗਏ, ਪਰ ਜਿਹੜਿਆਂ ਨੂੰ ਵਹਿਮ ਸੀਗਾ ਕਿ ਅਸੀਂ ਆਹ ਕੁੱਲ ਮਿਟਾ ਦੇਣਾ ਜਾਂ ਬੀਜ ਨਾਸ਼ ਕਰ ਦੇਣਾ, ਪਰ ਅੱਜ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੈ ਕਿ ਚਾਰ ਮੂਏ ਤੋ ਕਿਆ ਮੂਏ, ਜੀਵਿਤ ਕਈ ਹਜ਼ਾਰ। ਅੱਜ ਕਈ ਹਜ਼ਾਰ ਖੜ੍ਹੇ ਹੈ, ਜ਼ੁਲਮ ਕਰਨੇ ਵਾਲਿਆਂ ਦਾ ਕਿਤੇ ਨਾਮ ਨਹੀਂ ਹੈ, ਦਿਨ ਵੈਰਾਗਮਈ ਹੈ, ਪਰ ਸੰਗਤ ਦੇ ਹੌਸਲੇ ਬੁਲੰਦ ਹੈ। ਔਰ ਇਹ ਇਤਿਹਾਸ ਸਾਂਭਣ ਦੀ ਲੋੜ ਹੈ ਭਾਈ ਸਾਨੂੰ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹਾਦਤ ਦਿੱਤੀ ਸੀਗੀ, ਉਹਨਾਂ ਨੇ ਇਹ ਨਹੀਂ ਪੁੱਛ ਕੇ ਦਿੱਤੀ ਸੀਗੀ ਕਿ ਮੈਂ ਆਪਣੇ ਧਰਮ ਲਈ ਜਾਂ ਕਿਸੇ ਦੇ ਧਰਮ ਲਈ ਜਾਂ ਕਿਸੇ ਫਿਰਕੇ ਲਈ। ਇਸ ਲਈ ਜਦੋਂ ਵੀ ਕੋਈ ਚੰਗਾ ਉਪਰਾਲਾ ਕੰਮ ਹੁੰਦਾ ਹੈ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਉਹਨਾਂ ਦਾ ਦਿਨ ਸਾਰਿਆਂ ਨੂੰ ਉੱਠ ਕੇ ਰਲ ਕੇ ਮਨਾਉਣਾ ਚਾਹੀਦਾ ਹੈ। ਅਸੀਂ ਤਾਂ ਭਾਗਾਂ ਵਾਲੇ, ਅਸੀਂ ਇਸ ਧਰਤੀ ਦੇ ਵਾਰਸ ਹੈ, ਜਿੱਥੋਂ ਇੱਕ ਅਲਖ ਜਾਗੀ ਸੀਗੀ ਕਿ ਸੱਚ, ਅਣਖ ਔਰ ਗੈਰਤ ਨੂੰ ਜਿੰਦਾ ਰੱਖਣ ਦੇ ਲਈ ਲੜਨਾ ਪੈਂਦਾ ਹੈ। ਔਰ ਮੈਂ ਸਾਰਿਆਂ ਨੂੰ ਕਹੂੰਗਾ ਕਿ ਅਨਿਆਏ ਦੇ ਖਿਲਾਫ ਲੜੀਏ। ਅੱਜ ਦੇ ਜਿਹੜੇ 7 ਦਿਨ ਹੈ, ਇਹ ਗੁਰੂਆਂ ਦੇ, ਸਾਹਿਬਜ਼ਾਦਿਆਂ ਦੇ, ਉਹਨਾਂ ਦੇ ਸਰਬੰਸ ਦਾਨੀ ਦੇ ਪਰਿਵਾਰ ਦੇ ਹਜ਼ਾਰਾਂ ਲੱਖਾਂ ਸਿੰਘ ਸ਼ਹੀਦ ਹੋਏ, ਉਹਨਾਂ ਨੂੰ ਯਾਦ ਕਰੀਏ, ਨਿਮਾਣੇ ਜਿਹੇ ਬਣ ਕੇ ਰਹੀਏ, ਕਿਸੇ ਪ੍ਰਕਾਰ ਦੇ ਸ਼ੋਰ ਸ਼ਰਾਬੇ ਜਾਂ ਕਿਸੇ ਪ੍ਰਕਾਰ ਦੇ ਉੱਦਾਂ ਦੇ ਕੰਮ ਨਾ ਕਰੀਏ ਜਿਹਦੇ ਨਾਲ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਡੇ ਬੱਚੇ ਵੀ ਨਾਲ ਆਏ ਹੋਏ, ਪਹਿਲੀ ਵਾਰ ਆਏ ਕਿ ਕਿਵੇਂ?
ਮੈਂ ਤਾਂ ਅਕਸਰ ਆ ਜਾਂਦਾ। ਅੱਜ ਮੇਰੀ ਧਰਮ ਪਤਨੀ ਵੀ ਨਾਲ ਆਈ, ਮੇਰੇ ਦੋਸਤ ਆਏ ਨਾਲ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਉਹ ਦੇਖੋ ਲੈ ਕੇ ਖੜ੍ਹੇ ਹੈ। ਔਰ ਇੱਕ ਤਾਂ ਮੇਰੇ ਸਾਥੀ ਦੇ ਸੱਟ ਲੱਗੀ ਹੈ, ਪਰ ਉਹ ਸਾਥੀ ਉਹ ਸੂਰਮੇ ਹੈ। ਮੈਂ ਜਿਹੜੀ ਇਤਿਹਾਸ ਸਾਂਭਣ ਦੀ ਗੱਲ ਕਰਦਾ ਕਿ ਕੋਟਲਾ ਨਿਹੰਗ ਖਾਨ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲੀ ਰਾਤ ਕੱਟੀ ਸੀਗੀ, ਉੱਥੇ ਉਸ ਕਿਲ੍ਹੇ ਦੇ ਵਿੱਚ ਅੱਜ ਤੋਂ 4 ਕੁ ਸਾਲ ਪਹਿਲਾਂ ਦੀ ਗੱਲ ਹੈ, ਤੁਹਾਨੂੰ ਯਾਦ ਹੋਣਾ, ਇੱਕ ਤੂੜੀ ਦਾ ਟਾਲ ਬਣਾ ਕੇ ਬੰਦਾ ਕਾਬਜ ਹੋ ਗਿਆ ਸੀਗਾ। ਇਹ ਹੁੰਦੇ ਪਹਿਰੇ ਦੇਣ ਦੀ ਲੋੜ ਹੈ। ਕਿਸਾਨ ਜਥੇਬੰਦੀ ਨੇ ਉੱਥੇ ਜਾ ਕੇ ਉਹ ਜਿੰਦੇ ਤੋੜੇ, ਉਹਨੂੰ ਮੁਕਤ ਕਰਾਇਆ ਔਰ ਉਸ ਚੀਜ਼ ਨੂੰ ਇਤਿਹਾਸ ਦੇ ਪੰਨਿਆਂ ਨਾਲ ਜੋੜਿਆ। ਐਦਾਂ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ। ਇਹ ਮਾਰਗਾਂ ਦੇ ਨਾਮ ਜਿਹੜੇ ਆ ਸਰਕਾਰਾਂ ਨੂੰ ਕਰ ਦੇਣੇ ਚਾਹੀਦੇ ਆ ਘੋਸ਼ਿਤ ਕਿ ਜੋਰਾਵਰ ਸਿੰਘ ਬਾਬਾ ਜੀ ਦਾ ਮਾਰਗ, ਬਾਬਾ ਫਤਿਹ ਸਿੰਘ ਮਾਰਗ, ਮਾਤਾ ਗੁਜਰੀ ਮਾਰਗ, ਕਿਉਂਕਿ ਚਾਰ ਸਥਾਨਾਂ ਤੇ ਹੋਏ ਸੀਗੇ। ਔਰ ਚਲੋ ਮੈਂ ਨਹੀਂ ਕਹਿੰਦਾ ਇੱਥੇ ਸੜਕਾਂ ਬਣਨੀਆਂ ਦਾ ਮੁਸ਼ਕਲ ਹੈ, ਪਰ ਇੱਕ ਇਤਿਹਾਸ ਦੇ ਪੰਨਿਆਂ ਵਿੱਚ ਪਹਿਲਾਂ ਕਹਿੰਦੇ ਸਾਡਾ ਸਾਰਾ ਇਤਿਹਾਸ ਚਰਨ ਗੰਗਾ 'ਚ ਹੜ੍ਹ ਗਿਆ, ਸਰਸਾ 'ਚ ਹੜ੍ਹ ਗਿਆ। ਹੁਣ ਤਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ, ਰਿਕਾਰਡਾਂ ਦੇ ਵਿੱਚ ਇਹ ਚੀਜ਼ਾਂ ਲਿਆ ਦੇਣੀਆਂ ਚਾਹੀਦੀਆਂ ਤਾਂ ਕਿ ਯੁੱਗਾਂ ਯੁੱਗਾਂ ਤੱਕ ਜਿਹੜੀਆਂ ਇਹ ਜੀਵਤ ਰਹਿਣ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6-7 ਪੋਹ ਦੀ ਰਾਤ ਜਦੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਕਿਲ੍ਹਾ ਛੱਡ ਕੇ ਸ੍ਰੀ ਅਨੰਦਪੁਰ ਸਾਹਿਬ ਤੋਂ ਪਰਿਵਾਰ ਵਿਛੋੜੇ 7 ਪੋਹ ਦੀ ਸਵੇਰ ਨੂੰ ਪਹੁੰਚਿਆ। ਤੋਂ ਇੱਥੋਂ ਅੱਗੋਂ ਜਦੋਂ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਜਦੋਂ ਸਰਸਾ ਨੂੰ ਪਾਰ ਕਰਨ ਲੱਗੇ ਤੇ ਉਹਨਾਂ ਦਾ ਪਰਿਵਾਰ ਵਿਛੜ ਗਿਆ ਤੇ ਸ਼ਹਾਦਤ ਦੇ ਰੂਪ ਵਿੱਚ ਅੱਜ ਇੱਕ ਨਗਰ ਕੀਰਤਨ ਜਿਹੜਾ ਕਿ ਗੁੰਮਾ ਮਾਸ਼ਕੀ ਨੂੰ ਜਾ ਰਿਹਾ ਹੈ। ਇਸ ਵਿੱਚ ਬਹੁਤ ਹੀ ਛੋਟੇ ਬੱਚੇ, ਬੜੇ ਬਜ਼ੁਰਗ ਸਭ ਸਰਸਾ ਨੂੰ ਪਾਰ ਕਰਕੇ ਜਾਣ। ਸਰਸਾ ਦਾ ਪਾਣੀ ਬਹੁਤ ਬਿਲਕੁਲ ਠੰਡਾ ਹੈ। ਨੰਗੇ ਪੈਰੀ ਸਾਰੇ ਸੰਗਤ ਜਾ ਰਹੀ ਹੈ ਉਸੇ ਹੀ ਵਿਰਾਗਮਈ ਨਗਰ ਕੀਰਤਨ ਦੇ ਰੂਪ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਤੌਰ ਤੇ ਬੱਚਿਆਂ ਦੇ ਨਾਲ, ਜਿਹੜੇ ਮਾਪੇ ਬੱਚਿਆਂ ਦੇ ਨਾਲ ਆਏ, ਉਹਨਾਂ ਨਾਲ ਵੀ ਗੱਲਬਾਤ ਖਾਸ ਤੌਰ ਤੇ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਚਾਹੋਗੇ ਕਿ ਇਸ